ਹੈਲੋ ਜੀ, ਸਤਿ ਸ੍ਰੀ ਅਕਾਲ। Dullat Sardari Boutique channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਲੈ ਕੇ ਆਏਂਗੇ ਸੋਹਣੇ ਸੋਹਣੇ ਸੂਟ, ਸੋਹਣੇ ਸੋਹਣੇ ਕਲਰ ਤੇ ਸੋਹਣੇ ਸੋਹਣੇ ਡਿਜ਼ਾਈਨ, ਹੈਂਡ ਵਰਕ ਦੇ ਸੂਟ ਨੇਗੇ ਨਾ। ਤੇ ਜੇਕਰ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਤੋਂ ਤਿਆਰ ਕਰਵਾ ਕੇ ਨਾ ਲੈ ਸਕਦੇ ਹੋਗੇ। Hand work, machine work, ਆਰੀ ਵਰਕ, ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤੇ ਜਾਂ ਤੁਹਾਡੇ ਕੋਲੇ ਆਪਣੇ ਕੋਲੇ ਕੋਈ ਡਿਜ਼ਾਈਨ ਹੈਗਾ ਤਾਂ ਕਿਸੇ ਵੀ ਤਰ੍ਹਾਂ ਦਾ ਸਾਡੇ ਤੋਂ ਤਿਆਰ ਕਰਵਾਉਣਾ ਹੋਵੇ ਤਾਂ ਤੁਸੀਂ ਉਹ ਵੀ ਕਰਵਾ ਕੇ ਲੈ ਸਕਦੇ ਹੋ ਨਾ। With dupatta, without dupatta, stitching ਤੇ ਸਟਿਚਿੰਗ ਤੋਂ ਬਿਨਾਂ ਵੀ, ਜਿਸ ਤਰ੍ਹਾਂ ਵੀ ਤੁਹਾਨੂੰ ਚੁਆਇਸ ਹੈਗੀ ਨਾ, ਤੁਸੀਂ ਉਸ ਤਰ੍ਹਾਂ ਹੀ ਸਾਡੇ ਤੋਂ ਸੂਟ ਤਿਆਰ ਕਰਵਾਓ। WhatsApp ਦਾ ਨੰਬਰ ਹੈ ਸਾਡਾ ਜਿਹੜਾ ਸਕਰੀਨ ਤੇ ਹੈਗਾ, ਇੱਥੋਂ ਨੰਬਰ ਲੈ ਕੇ ਸਾਨੂੰ ਤੁਸੀਂ WhatsApp ਤੇ ਮੈਸੇਜ ਕਰਕੇ, ਪਲੀਜ਼ ਮੈਸੇਜ ਜਦੋਂ ਕਰੋਗੇ ਨਾ ਤੁਸੀਂ ਆਪਣਾ ਸੂਟ ਦਾ ਆਰਡਰ ਹੈ ਜਿਹੜਾ ਜਲਦੀ ਤੋਂ ਜਲਦੀ ਬੁੱਕ ਕਰਾਇਓ ਨਾ। ਕਈ ਵਾਰ ਐ ਹੁੰਦਾ ਕਈ ਕਈ ਹਫਤਾ ਹਫਤਾ ਵੀ ਚੱਲੀ ਜਾਂਦਾ ਰਹਿੰਦਾ ਸੂਟ ਦਾ ਆਰਡਰ ਨਾ, ਇਸ ਤਰ੍ਹਾਂ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈਗਾ। ਤੇ ਤੁਸੀਂ ਸਾਡੇ ਤੋਂ ਜੇਕਰ ਤੁਹਾਨੂੰ ਨਹੀਂ ਵੀ ਕਈ ਵਾਰ ਆਪਣਾ ਵਿਸ਼ਵਾਸ ਹੁੰਦਾ ਹੈਗਾ, ਤੁਸੀਂ ਸਾਡੇ ਤੋਂ ਇੱਕ ਇੱਕ ਸੂਟ ਤਿਆਰ ਕਰਵਾ ਕੇ ਦੇਖੋ ਨਾ। ਤੇ ਬਹੁਤ ਭੈਣਾਂ ਨੇ ਤਾਂ ਸਾਡੇ ਤੋਂ ਸੂਟ ਬਹੁਤ ਬਹੁਤ ਤਿਆਰ ਕਰਵਾਏ ਨੇਗੇ ਨਾ, ਪਰ ਜੇ ਜਿਹੜੀ ਭੈਣ ਨੂੰ ਨਹੀਂ ਵਿਸ਼ਵਾਸ ਹੈਗਾ, ਸਾਡੇ ਤੋਂ ਇੱਕ ਸੂਟ ਤਿਆਰ ਕਰਵਾ ਕੇ ਦੇਖ ਲਓ, ਤੁਹਾਨੂੰ ਨਾਲੇ ਤਾਂ ਕੱਪੜੇ ਦਾ ਪਤਾ ਲੱਗ ਜੂ, ਨਾਲੇ ਡਿਜ਼ਾਈਨ ਦਾ ਨਾ। ਜਿਵੇਂ ਦਾ ਸੂਟ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ, ਸੇਮ ਸੂਟ ਅਸੀਂ ਤੁਹਾਨੂੰ ਜ਼ਰੂਰ ਵੀ ਕੋਸ਼ਿਸ਼ ਕਰਾਂਗੇ ਅਸੀਂ ਸੇਮ ਸੂਟ ਹੀ ਦੇਵਾਂਗੇ। ਕਦੇ ਵੀ ਅਸੀਂ ਤੁਹਾਡੇ ਨਾਲ ਇਹ ਧੋਖਾਧੜੀ ਨਹੀਂ ਕਰਨੀ, ਕਿਉਂਕਿ ਆਪਣਾ ਬਲੌਗ ਵੀ ਹੈਗਾ ਗਾ, ਆਪਾਂ ਵੀਡੀਓ ਵੀ ਬਣਾਉਂਦੇ ਹੈਗੇ ਨਾ, ਇਸ ਤਰ੍ਹਾਂ ਨਹੀਂ ਹੈਗਾ ਆਪਣਾ ਠੱਗੀ ਠੋਰੀ ਵਾਲਾ ਕੋਈ ਕੰਮ ਨਹੀਂ ਹੈਗਾ। ਕੰਮ ਹੈ ਜਿਹੜਾ ਆਪਣਾ ਨੀਟ ਐਂਡ ਕਲੀਨ ਮਿਲੂਗਾ, ਜਿਸ ਤਰ੍ਹਾਂ ਦਾ ਵੀ ਤੁਸੀਂ ਕਰਵਾਓਗੇ ਉਸ ਤਰ੍ਹਾਂ ਦੀ ਹੀ ਆਪਾਂ ਤਿਆਰ ਕਰਵਾ ਕੇ ਦੇਵਾਂਗੇ ਨਾ। ਤੇ ਤੁਸੀਂ ਆਪਣਾ ਵਿਸ਼ਵਾਸ ਬਣਾਉਣ ਲਈ ਤੁਸੀਂ ਸਾਡੇ ਤੋਂ ਇੱਕ ਇੱਕ ਸੂਟ ਤਿਆਰ ਕਰਵਾ ਕੇ ਦੇਖਿਓ। ਤੇ ਆਪਣੇ ਇੰਡੀਆ ਦੇ ਵਿੱਚ ਕੋਈ ਵੀ ਸ਼ਿਪਿੰਗ ਚਾਰਜ ਨਹੀਂ ਹੈਗਾ ਨਾ। ਤੇ ਹਾਂਜੀ, ਹੁਣ ਆਪਾਂ ਦਿਖਾਉਣਗੇ ਸੋਹਣੇ ਸੋਹਣੇ ਸੂਟ। ਤੇ ਆਪਣੇ ਕੋਲੇ ਸੂਟ ਨੇ ਜਿਹੜੇ ਹੈਂਡ ਵਰਕ ਦੇ ਨੇਗੇ, ਇਹ ਆਪਣੇ ਕੋਲੇ ਲਗਭਗ ਅੱਜ ਹੈਗੇ ਨੇ ਸਟਿਚਿੰਗ ਵਾਲੇ ਸੂਟ। ਤੇ ਹਾਂਜੀ, ਆਪਾਂ ਕਰ ਦੇਂਗੇ ਵੀਡੀਓ ਸ਼ੁਰੂ, ਦਿਖਾਉਣੇ ਪਹਿਲਾ ਸੂਟ। ਦੇਖੋ ਜੀ, ਆਪਣਾ ਇਹ ਹੈਗਾ ਕਮੀਜ਼ ਜਿਹੜਾ ਇਹ ਸਾਰਾ ਹੈਂਡ ਵਰਕ ਤੇ ਤਿਆਰ ਹੋਇਆ ਹੈਗਾ। ਤੇ ਇਸ ਤਰ੍ਹਾਂ ਪੈਚ ਵਗੈਰਾ ਲੱਗਿਆ ਹੋਇਆ ਨਾ, ਪੈਚ ਤੇ ਕਢਾਈ ਦੇਖੋ ਕਿਸ ਤਰ੍ਹਾਂ ਕਿੰਨੀ ਸੋਹਣੀ ਡਿਜ਼ਾਈਨ ਕੀਤੇ ਹੋਏ ਨੇਗੇ, ਨੀਟ ਐਂਡ ਕਲੀਨ ਕੰਮ ਹੈਗਾ। ਤੇ ਇਸ ਤਰ੍ਹਾਂ ਗਲੇ ਦੀ ਕਢਾਈ ਹੈਗੀ, ਬਾਹਾਂ ਤੇ ਇਹਦੇ ਕੋਈ ਕਢਾਈ ਨਹੀਂ ਹੈਗੀ, ਬਾਹਾਂ ਤੇ ਇਹਦੇ ਲੇਸ ਵਗੈਰਾ ਲੱਗੀ ਹੋਈ ਹੈਗੀ, ਗਲੇ ਤੇ ਵੀ ਬਹੁਤ ਸੋਹਣੀ ਡਿਜ਼ਾਈਨ ਹੈ ਨਾ। ਤੇ ਇਹਦੇ ਨਾਲ ਬਾਟਮ ਹੈ ਜਿਹੜੀ, ਬਾਟਮ ਦੇ ਬਾਟਮ ਤੇ ਵੀ ਕਢਾਈ ਕੀਤੀ ਹੋਈ ਹੈਗੀ ਇਸ ਤਰ੍ਹਾਂ। ਦੇਖੋ ਜੀ, ਇਹਦੇ ਵੀ ਪੈਚ ਲਗਾ ਕੇ ਨਾ ਕਢਾਈ ਕੀਤੀ ਹੋਈ, ਬਹੁਤ ਸੋਹਣੀ ਕਢਾਈ ਹੈਗੀ। ਇਹ ਸਾਰਾ ਜਰੀ ਦਾ ਕੰਮ ਹੈ, ਜਰੀ ਤੇ ਮੋਤੀ ਦਬਕਾ ਨਾ, ਇਹ ਚੀਜ਼ਾਂ ਦਾ ਕੰਮ ਕੀਤਾ ਹੋਇਆ ਹੈਗਾ। ਤੇ ਤੇ ਇੱਧਰ ਆਪਣਾ ਦੁਪੱਟਾ ਜਿਹੜਾ ਔਰਗੈਂਜਾ ਦਾ ਹੈਗਾ, ਇਹਦੇ ਵੀ ਚਾਰੋਂ ਕੋਨਿਆਂ ਤੇ ਕਢਾਈ ਕੀਤੀ ਹੋਈ ਹੈਗੀ। ਤੇ ਇਸ ਤਰ੍ਹਾਂ ਸਾਈਡਾਂ ਤੇ ਆਪਣੇ ਕਨਾਲੀ ਲੱਗੀ ਹੋਈ ਹੈਗੀ ਚਾਰੋਂ ਚਾਰ ਚੁਫੇਰੇ। ਆਪਾਂ ਖੋਲ ਕੇ ਦਿਖਾ ਦਿੰਦੇ ਹਾਂ ਤੁਹਾਨੂੰ। ਇਸ ਤਰ੍ਹਾਂ ਵਿੱਚ ਬੂਟੀ ਬਣੀ ਹੋਈ ਹੈਗੀ, ਬਹੁਤ ਸੋਹਣਾ ਦੁਪੱਟਾ ਹੈਗਾ, ਬਹੁਤ ਸੋਹਣਾ ਸੂਟ ਹੈ ਤੇ ਬਹੁਤ ਸੋਹਣਾ ਕਲਰ ਹੈ, ਬਹੁਤ ਸੋਹਣੀ ਕਢਾਈ ਹੈ। ਜੇਕਰ ਤੁਹਾਨੂੰ ਇਹ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਸਾਡੇ ਨਾਲ ਮੈਸੇਜ ਕਰ ਸਕਦੇ ਹੋਗੇ। ਤੇ ਆਪਾਂ ਦਿਖਾਉਣਾ ਹੁਣ ਤੁਹਾਨੂੰ ਅਗਲਾ ਸੂਟ।
ਹਾਂਜੀ, ਆਪਣਾ ਅਗਲਾ ਸੂਟ ਹੈਗਾ, ਇਹ ਵੀ ਹੈਂਡ ਵਰਕ ਨਾਲ ਤਿਆਰ ਹੋਇਆ ਹੈਗਾ ਨਾ, ਜਰੀ ਤੇ ਹੈਂਡ ਵਰਕ ਦਾ ਸੂਟ ਹੈਗਾ। ਤੇ ਇਹ ਸੂਟ ਆਪਣਾ ਕਰੇਪ ਤੇ ਤਿਆਰ ਹੋਇਆ ਹੈ। ਜੇਕਰ ਤੁਹਾਡੀ ਆਪਣੀ ਕਿਸੇ ਹੋਰ ਕੱਪੜੇ ਦੀ ਚੁਆਇਸ ਹੈ ਨਾ, ਕਈ ਵਾਰ ਆਪਾਂ ਨੂੰ ਨਹੀਂ ਕਰੇਪ ਵਧੀਆ ਲੱਗਦੀ ਹੈਗੀ, ਕੋਈ ਹੋਰ ਡਿਜ਼ਾਈਨ ਤਿਆਰ ਕਰਵਾਉਣਾ ਹੋਵੇ ਜਾਂ ਕੋਈ ਹੋਰ ਆਪਣੇ ਕੱਪੜੇ ਤੇ ਤਿਆਰ ਕਰਵਾਉਣਾ ਹੋਵੇ ਤਾਂ ਤੁਸੀਂ ਉਹ ਵੀ ਕਰਵਾ ਕੇ ਲੈ ਸਕਦੇ ਹੋਗੇ। ਤੇ ਇਹ ਆਪਣਾ ਕਰੇਪ ਦਾ ਸੂਟ ਹੈਗਾ ਤੇ ਇਹਦੇ ਦੇਖੋ ਇਸ ਤਰ੍ਹਾਂ ਕਢਾਈ ਕੀਤੀ ਹੋਈ ਹੈ, ਬਹੁਤ ਸੋਹਣੀ ਹੈਗੀ। ਘੇਰੇ ਤੇ ਹੈਵੀ ਕਢਾਈ, ਸਾਰੇ ਫਰੰਟ ਤੇ ਕਢਾਈ ਕੀਤੀ ਹੋਈ ਹੈਗੀ ਤੇ ਇਸ ਤਰ੍ਹਾਂ ਇਹਦੇ ਬਾਹਾਂ ਤੇ ਹੈਗੀ। ਦੇਖੋ ਜੀ, ਇਸ ਤਰ੍ਹਾਂ ਹੀ ਬੂਟੀਆਂ ਬਾਹਾਂ ਤੇ ਬਣੀਆਂ ਹੋਈਆਂ ਨੇਗੀਆਂ। ਉਸ ਤੋਂ ਬਾਅਦ ਵਿੱਚ ਆਪਣਾ ਜਿਹੜਾ ਇਹ ਸਰਾਰਾ ਨਾਲ ਤਿਆਰ ਕਰਵਾਇਆ ਹੋਇਆ ਹੈਗਾ। ਦੇਖੋ ਜੀ, ਕਈ ਭੈਣਾਂ ਕਹਿੰਦੇ ਨਾ ਤੁਸੀਂ ਸਰਾਰੇ ਵੀ ਤਿਆਰ ਕਰਵਾਉਣੇ ਜਾਂ ਕਿਵੇਂ ਵੀ, ਹਾਂ ਹਾਂਜੀ, ਜਿਵੇਂ ਵੀ ਤੁਸੀਂ ਕਹੋਗੇ ਨਾ ਆਪਾਂ ਉਸ ਤਰ੍ਹਾਂ ਦੇ ਹੀ ਸੂਟ ਤਿਆਰ ਕਰਵਾ ਕੇ ਦੇਵਾਂਗੇ, ਸਰਾਰਾ ਵੀ ਤੇ ਲਹਿੰਗਾ ਵਗੈਰਾ ਜੋ ਵੀ ਤੁਸੀਂ ਚਾਹੁੰਦੇ ਹੋਗੇ ਨਾ। ਤੇ ਇਹ ਆਪਣਾ ਸਰਾਰੇ ਨਾਲ ਤਿਆਰ ਹੋਇਆਗਾ। ਇਹਦੇ ਸਾਰੇ ਦੇਖੋ ਕਿੰਨੀ ਕਢਾਈ ਕੀਤੀ ਹੈ, ਬਹੁਤ ਹੈਵੀ ਸੂਟ ਹੈ ਜਿਹੜਾ ਤਿਆਰ ਹੋਇਆ ਹੈਗਾ। ਤੇ ਇਹਦਾ ਦੁਪੱਟਾ ਜਿਹੜਾ ਆਪਾਂ ਉਹ ਵੀ ਦਿਖਾਉਣਾ ਤੁਹਾਨੂੰ।
ਇਹ ਚਲੂਨ ਦਾ ਦੁਪੱਟਾ ਹੈ ਜੀ।
ਦੇਖੋ ਜੀ, ਇਹ ਤੇ ਵੀ ਹੈਂਡ ਵਰਕ ਨਾਲ ਕਢਾਈ ਕੀਤੀ ਹੋਈ ਉਸ ਤਰ੍ਹਾਂ ਹੀ,
ਬਹੁਤ ਸੋਹਣਾ, ਚਾਰੋਂ ਕੋਨਿਆਂ ਤੇ ਫੁੱਲ ਨੇ ਇਹਦੇ ਵੀ। ਬਹੁਤ ਸੋਹਣਾ ਬਣਿਆ ਹੋਇਆ ਦੁਪੱਟਾ ਵੀ।
ਵਿੱਚ ਵੀ ਬੂਟੀ ਬਣੀ ਹੈ, ਚਾਰੇ ਖੁੰਝਿਆਂ ਤੇ ਫੁੱਲ ਨੇਗੇ ਨਾ, ਸਾਈਡਾਂ ਤੇ ਇਹਦੇ ਮੋਤੀ ਨਾਲ ਇਸ ਤਰ੍ਹਾਂ ਲੇਸ ਵਗੈਰਾ ਲੱਗੀ ਹੋਈ ਹੈਗੀ ਮੋਤੀ ਦੀ। ਤੇ ਬਹੁਤ ਸੋਹਣਾ ਸੂਟ ਹੈਗਾ। ਜੇਕਰ ਤੁਹਾਨੂੰ ਇਹ ਪਸੰਦ ਹੈ, ਕਿਸੇ ਵੀ ਕਲਰ 'ਚ ਕਰਵਾਉਣਾ ਹੋਵੇ, ਕਿਸੇ ਵੀ ਫੈਬਰਿਕ ਤੇ ਕਰਵਾਉਣਾ ਹੋਵੇ ਤਾਂ ਤੁਸੀਂ ਇਹ ਸੇਮ ਡਿਜ਼ਾਈਨ ਹੈ ਜਿਹੜਾ ਕਰਵਾ ਸਕਦੇ ਹੋਗੇ। ਜੇਕਰ ਤੁਸੀਂ ਤੁਹਾਡਾ ਆਪਣਾ ਡਿਜ਼ਾਈਨ ਹੈ ਕੋਈ, ਤੁਸੀਂ ਇਸ ਫੈਬਰਿਕ ਤੇ ਨਾ ਇਸ ਕਲਰ ਤੇ ਕਰਵਾਉਣਾ ਤਾਂ ਤੁਸੀਂ ਉਹ ਵੀ ਕਰਵਾ ਕੇ ਲੈ ਸਕਦੇ ਹੋ, ਉਹ ਤੁਹਾਡੀ ਆਪਣੀ ਚੁਆਇਸ ਰਹੂਗੀ ਨਾ। ਤੇ ਹੁਣ ਆਪਾਂ ਦਿਖਾਉਣੇ ਤੁਹਾਨੂੰ ਅਗਲਾ ਸੂਟ। ਹਾਂਜੀ, ਆਪਣਾ ਅਗਲਾ ਸੂਟ ਹੈਗਾ, ਇਹ ਵੀ ਕਰੇਪ ਤੇ ਹੈਗਾ ਨਾ। ਦੇਖੋ ਜੀ, ਇਹ ਵੀ ਹੈਂਡ ਵਰਕ 'ਚ ਤਿਆਰ ਹੋਇਆ ਹੈਗਾ ਤੇ ਬਹੁਤ ਸੋਹਣੀ ਇਹ ਤੇ ਵੀ ਕਢਾਈ ਕੀਤੀ ਹੋਈ ਹੈਗੀ ਤੇ ਘੇਰੇ ਤੇ ਆ ਗਈ, ਬਾਹਾਂ ਤੇ ਆ ਗਈ ਨਾ ਕਢਾਈ। ਇਹਦੀ ਬਾਟਮ ਤੇ ਕੋਈ ਕਢਾਈ ਨਹੀਂ, ਬਾਟਮ ਆਪਣੀ ਪਲੇਨ ਹੈ। ਜੇਕਰ ਤੁਸੀਂ ਚਾਹੋ ਤਾਂ ਤੁਸੀਂ ਬਾਟਮ ਤੇ ਵੀ ਕਰਵਾ ਕੇ ਲੈ ਸਕਦੇ ਹੋਗੇ। ਇਸ ਤਰ੍ਹਾਂ ਦੇਖੋ ਨੋਟਸ ਜੀ ਇਹਦੇ ਕਮੀਜ਼ ਦੇ ਫਰੰਟ ਤੇ ਬਣੇ ਹੋਏ ਨੇਗੇ, ਇਹ ਬਾਂਹ ਤੇ ਆ ਗਈ। ਬਾਟਮ ਆਪਣੀ ਆਪਣੀ ਹੈ ਜਿਹੜੀ ਪਲੇਨ ਹੈਗੀ। ਦੁਪੱਟਾ ਤੁਸੀਂ ਕਿਸ ਤਰ੍ਹਾਂ ਦਾ ਵੀ ਨਾ ਜਿਸ ਤਰ੍ਹਾਂ ਚਾਹੋ ਆਪਣਾ ਡਾਈ ਕਰਵਾ ਕੇ ਲੈ ਸਕਦੇ ਹੋਗੇ। ਦੁਪੱਟਾ ਤੁਹਾਨੂੰ ਜਿਹੜਾ ਆਪਣਾ ਵੀ ਰੈਡੀ ਕਰਵਾ ਕੇ ਦੇਵਾਂਗੇ ਨਾ, ਕਿਸੇ ਤਰ੍ਹਾਂ ਦਾ ਵੀ ਤੁਸੀਂ ਲੈਣਾ ਹੋਵੇ, ਚਨੂਨ ਦਾ, ਔਰਗੈਂਜਾ, ਜੋ ਤੁਸੀਂ ਚਾਹੁੰਦੇ ਹੋਗੇ ਲੈਣੇ ਹੋਗੇ ਨਾ, ਤੁਸੀਂ ਉਸ ਤਰ੍ਹਾਂ ਦੀ ਸਾਡੇ ਤੋਂ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹਦੀ ਬਹੁਤ ਸੋਹਣੀ ਕਢਾਈ ਹੈ, ਹੈਂਡ ਵਰਕ 'ਚ ਤਿਆਰ ਹੋਇਆਗਾ ਸੂਟ। ਕਿਸੇ ਵੀ ਫੈਬਰਿਕ ਤੇ ਕਰਵਾਉਣੀ ਹੋਵੇ ਕਢਾਈ ਤਾਂ ਤੁਸੀਂ ਕਿਸੇ ਵੀ ਕਲਰ 'ਚ ਕਿਸੇ ਵੀ ਫੈਬਰਿਕ ਤੇ ਕਰਵਾ ਕੇ ਲੈ ਸਕਦੇ ਹੋਗੇ। ਹੁਣ ਆਪਾਂ ਦਿਖਾਉਣੇ ਤੁਹਾਨੂੰ ਅਗਲਾ ਸੂਟ। ਉਮੀਦ ਹੈ ਤੁਹਾਨੂੰ ਮੇਰੇ ਸੂਟ ਜ਼ਰੂਰ ਪਸੰਦ ਆਏ ਹੋਣਗੇ ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਹੈਗੀ। ਤੇ ਹਾਂਜੀ, ਹੁਣ ਆਪਾਂ ਅਗਲਾ ਸੂਟ ਲੈ ਕੇ ਆਏਂਗੇ ਜਾਰਜਟ 'ਚ। ਦੇਖੋ ਜੀ, ਇਹ ਮਸ਼ੀਨ ਵਰਕ ਨਾਲ ਤਿਆਰ ਹੋਇਆਗਾ, ਬਹੁਤ ਹੈਵੀ ਕਢਾਈ ਇਹਦੇ ਘੇਰੇ ਤੇ, ਤੇ ਇਸ ਤਰ੍ਹਾਂ ਇਹਦੇ ਸੈਂਟਰ ਪੈਨਲ ਉੱਪਰੋਂ ਨੀਚੇ ਨੂੰ ਬਣੇ ਹੋਏ ਨੇਗੇ, ਗਲੇ ਤੇ ਕਢਾਈ ਹੈਗੀ।
ਤੇ ਇਧਰੋਂ ਇਹਦੇ ਬਾਹਾਂ ਤੇ ਵੀ ਦੇਖੋ, ਬਾਹਾਂ ਤੇ ਇਸ ਤਰ੍ਹਾਂ ਕਢਾਈ ਕੀਤੀ ਹੋਈ ਹੈਗੀ। ਇਧਰੋਂ ਆ ਗਈ ਮੂਹਰੀ ਤੇ, ਬਾਟਮ ਤੇ ਵੀ ਬਹੁਤ ਹੈਵੀ ਕਢਾਈ ਕੀਤੀ ਹੋਈ ਹੈਗੀ, ਇੰਨੀ ਇੰਨੀ ਕਢਾਈ ਕੀਤੀ ਹੋਈ ਹੈ ਨਾ। ਬਹੁਤ ਸੋਹਣਾ ਲੱਗਦਾ, ਬਹੁਤ ਸੋਹਣਾ ਪਿਆਰਾ ਜਿਹਾ ਕਲਰ ਹੈਗਾ ਤੇ ਬਹੁਤ ਸੋਹਣਾ ਸੂਟ ਹੈਗਾ, ਕਰੀਬ ਤੇ ਬਣਿਆ ਹੋਇਆ ਹੈਗਾ। ਤੇ ਜਾਰਜਟ ਜਾਰਜਟ ਦਾ ਸੂਟ ਹੈ, ਸੌਰੀ, ਔਰਗੈਂਜਾ ਦਾ ਦੁਪੱਟਾ ਹੈਗਾ।
ਔਰਗੰਜਾ ਔਰਗੰਜਾ ਦੁਪੱਟਾ ਹੀ ਨਾਲ।
ਜੇਕਰ ਤੁਸੀਂ ਆਪਣਾ ਸੂਟ ਦੁਪੱਟਾ ਨਾ ਹੋਰ ਤਿਆਰ ਕਰਵਾਉਣਾ ਹੋਵੇ ਤਾਂ ਤੁਸੀਂ ਉਹ ਕਰਵਾ ਕੇ ਲੈ ਸਕਦੇ ਹੋ ਨਾ। ਤੇ ਹਾਂਜੀ, ਇਹ ਸੀ ਆਪਣੇ ਅੱਜ ਵਾਲੇ ਸੂਟ। ਤੇ ਤੁਸੀਂ ਬਿਨਾਂ ਸਟਿਚਿੰਗ ਤੋਂ ਸਟਿਚਿੰਗ ਕਰਵਾ ਕੇ ਨਾ, ਕਢਾਈ ਜਿਸ ਤਰ੍ਹਾਂ ਦੀ ਚਾਹੋਗੇ ਤੁਸੀਂ, ਤੁਹਾਨੂੰ ਉਸ ਤਰ੍ਹਾਂ ਦੀ ਕਰਵਾ ਕੇ ਦੇਵਾਂਗੇ। ਤੇ ਕਿਸੇ ਵੀ ਫੈਬਰਿਕ ਤੇ ਕਿਸੇ ਵੀ ਕਲਰ 'ਚ ਤੁਸੀਂ ਸਾਡੇ ਤੋਂ ਸੂਟ ਤਿਆਰ ਕਰਵਾਉਣਾ, ਕਰਵਾ ਕੇ ਲੈ ਸਕਦੇ ਹੋ। ਹਾਂਜੀ, ਅੱਜ ਤੋਂ ਆਪਣੀ ਜਿਹੜੀ ਸੂਟਾਂ ਦੀ ਵੀਡੀਓ ਇਹ ਭੈਣ ਦੇ ਨਾਲ ਆਇਆ ਕਰੂਗੀ, ਇਹ ਆਪਣੇ ਨਾਲ ਕੰਮ ਕਰਨਗੇ ਬੁਟੀਕ ਦਾ ਨਾ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਔਖਾ ਸੀਗਾ ਨਵੀ ਦੇ ਨਾਲ, ਤੇ ਨਵੀ ਨੂੰ ਮੈਂ ਇਕੱਲੀ ਨੂੰ ਵੀ ਨਹੀਂ ਭੇਜ ਸਕਦੀ ਸੀ, ਬਾਕੀ ਉਹਦੀ ਪੜ੍ਹਾਈ ਰਹਿ ਜਾਂਦੀ ਸੀਗੀ। ਤੇ ਹੁਣ ਅਸੀਂ ਦੋਵੇਂ ਰਲ ਕੇ ਕੰਮ ਕਰਾਂਗੇ। ਅਸੀਂ ਮਾਸੀਆਂ ਮਾਸੀਆਂ ਦੇ ਕੁੜੀਆਂ, ਭੈਣਾਂ ਭੈਣਾਂ ਹੋ ਗਈਆਂ ਨਾ। ਤੇ ਬਾਕੀ ਭਾਈ ਬਾਹਰ ਅੰਦਰ ਜਾਣ ਦਾ ਨਾ ਨੌਲੇਜ ਵੀ ਚਾਹੀਦੀ ਹੈਗੀ, ਸਾਰਾ ਕੁਝ ਹੀ ਚਾਹੀਦਾ ਹੈਗਾ। ਤੇ ਹੁਣ ਅਸੀਂ ਦੋਵੇਂ ਰਲ ਕੇ ਆਪਣੀ ਵੀਡੀਓ ਜਿਹੜੀ ਬਣਾਇਆ ਕਰਾਂਗੇ। ਤੁਸੀਂ ਸਾਨੂੰ ਵੱਧ ਤੋਂ ਵੱਧ ਆਰਡਰ ਕਰੋ ਤੇ ਵੱਧ ਤੋਂ ਵੱਧ ਸਾਡੇ ਤੋਂ ਸੂਟ ਤਿਆਰ ਕਰਵਾ ਕੇ ਦੇਖਿਓ ਨਾ। ਤੇ ਵਿਸ਼ਵਾਸ ਬਣਾਉਣ ਲਈ, ਜਿਹੜੀ ਭੈਣ ਨੂੰ ਨਹੀਂ ਵਿਸ਼ਵਾਸ ਹੈਗਾ, ਸਾਡੇ ਤੋਂ ਇੱਕ ਸੂਟ ਤਿਆਰ ਕਰਵਾ ਕੇ ਦੇਖੋ, ਤੁਹਾਨੂੰ ਅੱਗੇ ਤੋਂ ਪਤਾ ਲੱਗ ਜੂ। ਹਰ ਇੱਕ ਨੂੰ ਸਾਡਾ ਰੇਟ ਜਿਹੜਾ ਘੱਟ ਹੋਊਗਾ। ਤੇ ਬਾਕੀ ਆਪਣੇ ਸ਼ਿਪਿੰਗ ਚਾਰਜ ਕੋਈ ਨਹੀਂ ਹੈਗਾ ਨਾ, ਇੰਡੀਆ ਦੇ ਵਿੱਚ ਫ੍ਰੀ ਹੈਗਾ। ਤੇ ਹਾਂਜੀ, ਇਹ ਸੀ ਆਪਣੀ ਅੱਜ ਵਾਲੀ ਵੀਡੀਓ। ਹੁਣ ਆਪਾਂ ਮਿਲਦੇ ਹਾਂ ਫਿਰ ਕਿਸੇ ਨਵੇਂ ਵੀਡੀਓ ਤੇ ਨਵੇਂ ਸੂਟਾਂ ਦੇ ਨਵੇਂ ਡਿਜ਼ਾਈਨਾਂ ਦੇ ਨਾਲ। ਧੰਨਵਾਦ।
ਸਤਿ ਸ੍ਰੀ ਅਕਾਲ।